ਅੱਜ ਮੈਂ ਮਰਨ ਲੱਗਿਆ, ਮੈਂ ਸਪਰੇਅ ਪੀ ਲਈ ਆ। ਅੱਜ ਮੇਰੀ ਮਰਨ ਦੀ ਵਜ੍ਹਾ ਨਵੀ ਨਵੀ ਸਪਰੇਅ ਪੀ ਲਈ ਆ, ਮਰਨਾ ਹੀ ਆ।
ਪਤੀ ਪਤਨੀ ਦਾ ਰਿਸ਼ਤਾ ਬਹੁਤ ਹੀ ਮਜ਼ਬੂਤ ਹੁੰਦਾ ਹੈ, ਇਹ ਉਮਰ ਭਰ ਦਾ ਰਿਸ਼ਤਾ ਹੁੰਦਾ ਹੈ। ਪਰ ਜੇਕਰ ਪਤਨੀ ਆਪਣੀ ਹੀ ਆਪਣੇ ਪਤੀ ਅਤੇ ਉਸਦੇ ਪਰਿਵਾਰ ਤੇ ਦਾਜ ਦਹੇਜ ਅਤੇ ਕੁੱਟਮਾਰ ਦੇ ਝੂਠੇ ਮੁਕੱਦਮੇ ਦਰਜ ਕਰਾਉਣ ਲੱਗ ਜਾਵੇ ਤਾਂ ਉਸਦਾ ਹੱਸਦਾ ਖੇਡਦਾ ਪਰਿਵਾਰ ਬਰਬਾਦ ਹੋ ਜਾਂਦਾ ਹੈ। ਅਜਿਹਾ ਹੀ ਮਾਮਲਾ ਬਰਨਾਲਾ ਜ਼ਿਲ੍ਹੇ ਦੇ ਪਿੰਡ ਫਤਿਹਗੜ੍ਹ ਛੰਨਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਤਨੀ ਨੇ ਆਪਣੀ ਮਾਂ ਦੇ ਪਿੱਛੇ ਲੱਗ ਕੇ ਆਪਣਾ ਹੱਸਦਾ ਖੇਡਦਾ ਪਰਿਵਾਰ ਉਜਾੜ ਲਿਆ। ਪਿੰਡ ਫਤਿਹਗੜ੍ਹ ਛੰਨਾ ਦੇ ਰਹਿਣ ਵਾਲੇ ਗੁਰਦਾਸ ਸਿੰਘ ਪੁੱਤਰ ਬਲੌਰ ਸਿੰਘ, ਜੋ ਕਿ ਘਰ ਦਾ ਇਕਲੌਤਾ ਪੁੱਤ ਸੀ, ਆਪਣੇ ਹਿੱਸੇ ਆਉਂਦੀ ਡੇਢ ਏਕੜ ਦੀ ਜ਼ਮੀਨ ਦੇ ਵਿੱਚ ਖੇਤੀ ਕਰਕੇ ਆਪਣੇ ਪਰਿਵਾਰ ਨਾਲ ਸਹਿਯੋਗ ਕਰਦਾ ਸੀ। ਇਸ ਦੇ ਮਾਪਿਆਂ ਦੇ ਵੱਲੋਂ ਆਪਣੇ ਇਕਲੌਤੇ ਪੁੱਤ ਦਾ ਚਾਵਾਂ ਨਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਜ਼ਿਲ੍ਹਾ ਸੰਗਰੂਰ ਦੇ ਪਿੰਡ ਮੀਮਸਾ ਦੀ ਰਹਿਣ ਵਾਲੀ ਨਵਦੀਪ ਕੌਰ ਨਾਲ ਕਰਵਾ ਦਿੱਤਾ ਗਿਆ। ਪਰ ਵਿਆਹ ਤੋਂ ਕੁਝ ਸਮੇਂ ਬਾਅਦ ਹੀ ਗੁਰਦਾਸ ਸਿੰਘ ਦੀ ਪਤਨੀ ਅਤੇ ਸੱਸ ਦੇ ਕਾਰਨ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਦੇ ਕਲੇਸ਼ ਹੋਣ ਲੱਗ ਪਏ ਅਤੇ ਵਾਰ-ਵਾਰ ਨਵਦੀਪ ਕੌਰ ਨੂੰ ਆਪਣੀ ਧੀ ਸਮਝਣ ਵਾਲੀ ਗੁਰਦਾਸ ਦੀ ਮਾਂ ਦੇ ਵੱਲੋਂ ਉਸ ਨੂੰ ਸਮਝਾ ਬੁਝਾ ਕੇ ਘਰ ਲਿਆਂਦਾ ਗਿਆ। ਪਰ ਆਖਿਰਕਾਰ ਦੋ ਹਜ਼ਾਰ ਵੀਹ ਦੇ ਵਿੱਚ ਦੋਵੇਂ ਅਲੱਗ ਹੋ ਗਏ, ਜਿੱਥੇ ਗੁਰਦਾਸ ਸਿੰਘ ਦੀ ਪਤਨੀ ਨਵਦੀਪ ਕੌਰ ਨੇ ਆਪਣੇ ਪਤੀ ਗੁਰਦਾਸ ਅਤੇ ਉਸਦੇ ਮਾਤਾ-ਪਿਤਾ ਖਿਲਾਫ ਦਾਜ ਦਹੇਜ ਦਾ ਇੱਕ ਝੂਠਾ ਮੁਕੱਦਮਾ ਦਰਜ ਕਰਾ ਦਿੱਤਾ। ਉੱਥੇ ਹੀ ਗੁਰਦਾਸ ਨੇ ਫਿਰ ਵੀ ਆਪਣੇ ਅੱਠ ਸਾਲ ਦੇ ਪੁੱਤ ਦੀ ਜ਼ਿੰਦਗੀ ਖਰਾਬ ਹੋਣਾ ਹੋਣ ਦੇ ਚਲਦਿਆਂ ਆਪਣੀ ਪਤਨੀ ਨਵਦੀਪ ਕੌਰ ਨੂੰ ਘਰ ਵਸਾਉਣ ਲਈ ਸਮਝਾਉਂਦਾ ਰਿਹਾ, ਜਿੱਥੇ ਉਸਦੇ ਸਹੁਰਿਆਂ ਦੇ ਵੱਲੋਂ ਵੀਹ ਲੱਖ ਰੁਪਏ ਦੀ ਮੰਗ ਕਰਕੇ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਉਸ ਤੋਂ ਬਾਅਦ ਕੀ ਸੀ, ਝੂਠੇ ਮੁਕੱਦਮੇ ਨੂੰ ਦਰਜ ਹੋਣ ਸਮੇਤ ਆਪਣੇ ਪੁੱਤ ਨੂੰ ਅਲੱਗ ਕਰਨ ਦੇ ਚਲਦਿਆਂ ਤੰਗ ਪਰੇਸ਼ਾਨ ਹੋ ਕੇ ਆਖਿਰਕਾਰ ਗੁਰਦਾਸ ਸਿੰਘ ਨੂੰ ਮਜਬੂਰੀ ਖੁਦਕੁਸ਼ੀ ਦਾ ਰਾਹ ਅਪਣਾਉਣਾ ਪਿਆ, ਜਿੱਥੇ ਉਸਨੇ ਆਪਣੇ ਘਰ ਦੇ ਵਿੱਚ ਹੀ ਸਪਰੇਅ ਪੀ ਕੇ ਖੁਦਕੁਸ਼ੀ ਕਰ ਲਈ ਹੈ ਅਤੇ ਇਸ ਮੌਕੇ ਤੇ ਬਣਾਈ ਹੋਈ ਵੀਡੀਓ ਦੇ ਵਿੱਚ ਆਪਣੀ ਪਤਨੀ ਅਤੇ ਆਪਣੀ ਸੱਸ ਨੂੰ ਆਪਣੀ ਮੌਤ ਦਾ ਜ਼ਿੰਮੇਵਾਰ ਦੱਸਿਆ। ਇਸ ਮੌਕੇ ਮ੍ਰਿਤਕ ਨੌਜਵਾਨ ਗੁਰਦਾਸ ਸਿੰਘ ਦੀ ਮਾਤਾ ਰਣਜੀਤ ਕੌਰ ਅਤੇ ਪਿਤਾ ਬਲੌਰ ਸਿੰਘ ਨੇ ਮੰਗ ਕੀਤੀ ਹੈ ਕਿ ਸਾਡਾ ਇਕਲੌਤਾ ਪੁੱਤ ਸੀ ਜੋ ਘਰ ਦਾ ਸਾਰਾ ਕੰਮਕਾਜ ਅਤੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਉਸ ਦੀ ਪਤਨੀ ਨੇ ਆਪਣੀ ਮਾਂ ਦੇ ਪਿੱਛੇ ਲੱਗ ਕੇ ਸਾਰੇ ਪਰਿਵਾਰ ਨੂੰ ਉਜਾੜ ਕੇ ਰੱਖ ਦਿੱਤਾ। ਉਹਨਾਂ ਦੇ ਪੁੱਤ ਦੀ ਮੌਤ ਵੀ ਇਸੇ ਕਾਰਨ ਹੋਈ ਹੈ। ਉਹਨਾਂ ਰੋਂਦੇ ਕੁਰਲਾਉਂਦੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਇਕਲੌਤੇ ਪੁੱਤ ਦੀ ਤਾਂ ਮੌਤ ਹੋ ਗਈ, ਪਰ ਉਸ ਦੀ ਆਖਰੀ ਨਿਸ਼ਾਨੀ ਅੱਠ ਸਾਲ ਦਾ ਮਾਸੂਮ ਪੋਤਾ, ਉਸ ਦੀ ਜ਼ਿੰਦਗੀ ਬਰਬਾਦ ਹੋ ਰਹੀ ਹੈ। ਦੋਵੇਂ ਮਾਵਾਂ ਧੀਆਂ ਉਸ ਦੇ ਪੋਤੇ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਪਹੁੰਚਾ ਦੇਣਗੀਆਂ। ਪੀੜਤ ਮਾਪਿਆਂ ਨੇ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਕਿਹਾ ਹੈ ਕਿ ਉਹਨਾਂ ਦੇ ਪੁੱਤ ਦੇ ਮੌਤ ਦੇ ਜ਼ਿੰਮੇਵਾਰਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ ਤੇ ਬਜ਼ੁਰਗ ਮਾਤਾ-ਪਿਤਾ ਨੂੰ ਇਨਸਾਫ ਦਿਵਾਇਆ ਜਾਵੇ।
ਭਾਗੀ ਘਟਨਾ ਜੀ, ਮੇਰਾ ਇਕੱਲਾ ਹੀ ਬੇਟਾ ਸੀਗਾ।
ਉਹੀ ਦੁਨੀਆ ਤੋਂ ਚਲਿਆ ਗਿਆ। ਮੇਰੀ ਤਾਂ ਆਹੀ ਮੰਗ ਹੈ ਵੀ ਮੈਨੂੰ ਮੇਰਾ ਪੋਤਾ ਮਿਲ ਜੇ, ਸਾਡੀ ਆਤਮਾ ਠੰਡੀ ਹੋ ਜੇ, ਮੇਰੇ ਪੋਤਾ ਮਿਲ ਗਿਆ। ਮੈਂ ਨੂੰਹ ਨੂੰ ਧੀ ਬਣਾਇਆ ਸੀ, ਪਰ ਉਹ ਬਣੀ ਨਹੀਂ ਮੇਰੀ ਧੀ। ਉਹਨੇ ਮੈਨੂੰ ਮੰਮੀ ਨਹੀਂ ਕਹਿ ਕੇ ਦਿੱਤਾ, ਮੈਂ ਉਹਨੂੰ ਪੁੱਤ ਪੁੱਤ ਕਰਦੀ ਤੀ, ਮੈਨੂੰ ਮੰਮੀ ਉਹਨੇ ਇੱਕ ਦਿਨ ਨਹੀਂ ਕਹਿ ਕੇ ਦੇਖਿਆ। ਮੇਰੀ ਤਾਂ ਆਹੀ ਮੰਗ ਹੈ ਬਸ, ਸਾਡਾ ਘਰ ਲੁੱਟਿਆ ਪੱਟਿਆ ਗਿਆ, ਇੱਕ ਪੁੱਤ ਤੀ ਮੇਰੇ ਉਹੀ ਦੁਨੀਆ ਤੋਂ ਚਲਿਆ ਗਿਆ, ਸਾਨੂੰ ਸਾਡਾ ਪੋਤਾ ਮਿਲ ਜੇ, ਆਹੀ ਮੰਗ ਹੈ ਸਾਡੀ। ਝੂਠੇ ਪਰਚੇ ਜੀ ਵਾਧੂ, ਬਸ ਐਵੇਂ ਫਾਲਤੂ ਪਰਚੇ ਕਰਾਏ ਗਏ ਨੇ। ਤਿੰਨ ਪਰਚੇ ਕਰਾਤੇ ਸਾਡੇ, ਸਾਡੇ ਸਾਰੇ ਪਰਿਵਾਰ ਦਾ ਸਾਡਾ ਨਾਂ ਰੱਖਤਾ। ਇਹੀ ਤਾਂ ਕੋਈ ਕਾਰਨ ਹੈ ਹੀ ਨਹੀਂ ਸੀ। ਵਧੀਆ ਹੱਸਦੀ ਖੇਡਦੀ ਘਰੋਂ ਗਈ ਤੀ, ਉੱਥੇ ਜਾ ਕੇ ਸਾਡੇ 'ਤੇ ਐਡੇ ਐਡੇ ਇਲਜ਼ਾਮ ਲਾਤੇ ਉਹਨੇ। ਸਾਡੇ ਤਾਂ ਆਹੀ ਮੰਗ ਆ, ਸਾਨੂੰ ਸਾਡਾ ਘਰ ਪੱਟਿਆ ਗਿਆ, ਸਾਡੇ ਕੋਲ ਕੁਛ ਨਹੀਂ ਰਿਹਾ ਹੋਰ, ਜਮਾਂ ਖਾਲੀ ਹੋ ਗਈ। ਸਾਨੂੰ ਆਹੀ ਇੱਕੋ ਹੀ ਸਹਾਰਾ ਸਾਡਾ ਹੁਣ ਸਾਡਾ ਪੋਤਾ ਸਾਡੇ ਕੋਲੇ, ਵੀ ਸਾਡੇ ਕੋਲੇ ਆ ਜੇ। ਉਹਨਾਂ 'ਤੇ ਗ੍ਰਿਫਤਾਰੀ ਹੋਵੇ ਉਹਨਾਂ ਦੀ, ਜਿਹੜਾ ਉਹਨਾਂ ਨੇ ਪਾਪ ਕਮਾਇਆ, ਮੇਰਾ ਪੁੱਤ ਕਮਾਇਆ ਸੀ ਉਹਨੇ ਵਰਗਾ, ਉਹਨਾਂ ਨੂੰ ਉਹੀ ਸਜ਼ਾ ਮਿਲੇ ਉਹਨਾਂ ਦੀ। ਮੇਰਾ ਪੁੱਤ ਤੜਫਦਾ ਗਿਆ ਦੁਨੀਆ ਤੋਂ। ਸਾਰਾ ਦਿਨ ਮੇਰਾ ਪੁੱਤ ਫੋਨ ਕਰਦਾ ਸੀ ਵੀ ਆ ਜਾ ਆ ਜਾ, ਕਿਸੇ ਹਿਸਾਬ 'ਚ ਨਹੀਂ ਆਈ। ਪਰ ਉਹਦੀ ਜਿਹੜੀ ਬਹੂ ਦੀ ਮਾਂ ਸੀ, ਉਹ ਕਿਸੇ ਹਿਸਾਬ 'ਚ ਆਉਂਦੀ ਨਹੀਂ ਸੀ। ਮੈਂ ਵੀ ਬਹੁਤ ਹਾੜੇ ਕੱਢੇ, ਚੋਰੀਆਂ ਵੀ ਜਾਂਦੀ ਰਹੀ ਹਾਂ, ਮੈਂ ਮਿਲਦੀ ਰਹੀ ਹਾਂ ਉਹਦੇ ਪੋਤੇ ਨੂੰ ਵੀ ਜੇ ਮੇਰਾ ਪੋਤਾ ਘਰੇ ਆ ਜੇ, ਪਰ ਉਹਨੇ ਕਿਸੇ ਹਿਸਾਬ 'ਚ ਆਈ ਨਹੀਂ, ਉਹ ਆਈ ਨਹੀਂ। ਉਹਨੇ ਕਿਹਾ ਵੀ ਹਾਂ ਮੈਂ ਮਾਂ ਮਾਂ ਮੈਂ ਆਊਂਗੀ। ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਮਿਲੇ, ਜਿਹੀ ਜੀ ਮੇਰੇ ਪੁੱਤ ਨੂੰ, ਮੇਰੇ ਪੁੱਤ ਨੂੰ ਤਾਂ ਮੌਤ ਦੀ ਸਜ਼ਾ ਮਿਲ ਗਈ, ਉਹਨਾਂ ਨੂੰ ਜਿਹੀ ਜੀ ਬਣਦੀ ਹੈ ਉਹਨਾਂ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਮੇਰਾ ਪੋਤਾ ਮੇਰਾ ਘਰੇ ਆ ਜੇ, ਮੇਰੀ ਤਾਂ ਆਹੀ ਮੰਗ ਹੈ। ਕੋਈ ਅਸੀਂ ਦਾਜ ਦਹੇਜ ਨਹੀਂ ਮੰਗਦੇ ਤੇ ਤੋਂ ਕੁਛ ਨਹੀਂ ਮੰਗਦੇ ਤੀ, ਸਾਰਾ ਕੁਛ ਲੋਟ ਸੀ ਵਧੀਆ, ਬਸ ਉਹ ਝੂਠੇ ਪਰਚੇ ਕਰਾਏ ਗਏ ਨੇ ਸਾਡੇ 'ਤੇ। ਫਿਰ ਦੋ ਚਾਰ ਦਿਨ ਹੋ ਗਏ, ਅਸੀਂ ਨੇ ਹੁਣ ਗੱਲ ਵੀ ਤੋਰ ਲਈ ਵੀ ਚੱਲ ਜੇ ਤੂੰ ਨਿਬੜ ਜਾ ਕਿਸੇ ਲੋਟ ਆ। ਸਾਥੋਂ ਉਹਨਾਂ ਨੇ ਵੀਹ ਲੱਖ ਦੀ ਮੰਗ ਮੰਗ ਲਈ। ਅਸੀਂ ਹੁਣ ਡੇਢ ਕਿੱਲਾ ਸਾਡੇ ਕੋਲ ਵਾਹਣ ਦਾ ਹੈ। ਤੁਸੀਂ ਦੱਸੋ ਵੀ ਡੇਢ ਕਿੱਲੇ ਵਾਲੇ ਵਾਹਣ ਦੇ ਤੇ ਕਹਿੰਦੇ ਅਸੀਂ ਨੇ ਵੀਹ ਲੱਖ ਰੁਪਏ ਵਿਆਹ 'ਤੇ ਲਾਇਆ ਤੀ, ਵੀ ਡੇਢ ਕਿੱਲੇ 'ਤੇ ਕੋਈ ਵੀਹ ਲੱਖ ਲਾ ਦੂਗਾ ਵਿਆਹ 'ਤੇ? ਆਪਾਂ ਆਪ ਹੀ ਸਮਝਦਾਰ ਆ ਵੀ ਕੋਈ ਵੀਹ ਵੀਹ ਲੱਖ ਕੋਈ ਨਹੀਂ ਲਾ ਸਕਦਾ। ਜੇ ਕੋਈ ਨੇ ਵੀਹ ਕੁ ਲੱਖ ਲਾਉਣਾ, ਅਗਲਾ ਵੀਹ ਕਿੱਲੇ ਭਾਲੂਗਾ। ਸਾਡੇ ਡੂਢ ਕਿੱਲੇ ਤੇ ਉਹਨਾਂ ਨੇ ਵੀਹ ਲੱਖ ਕਿਵੇਂ ਲਾਤਾ? ਜਦੋਂ ਵੀਹ ਲੱਖ ਰੁਪਈਆ ਮੰਗ ਲਿਆ ਮੇਰੇ ਪੁੱਤ ਤੋਂ, ਮੇਰੇ ਪੁੱਤ ਨੇ ਉਹਦੀ ਖੁਦਕੁਸ਼ੀ ਕਰ ਲਈ ਆਪਦੀ, ਉਹਨੇ ਆਪਦਾ ਜੀਵਨ ਲੀਲਾ ਖਤਮ ਕਰ ਲਈ। ਬਸ ਇੰਨਾ ਹਰਖਿਆ ਹੋਇਆ ਸੀ ਉਹ ਵੀ ਮੇਰੇ ਕੋਲ ਕੋਈ ਹੱਲ ਨਹੀਂ, ਮੈਂ ਵੀਹ ਲੱਖ ਕਿੱਥੋਂ ਦੇਊਂਗਾ, ਡੂਢ ਕਿੱਲਾ ਮੇਰੇ ਕੋਲ ਵਾਹਣ ਦਾ ਆ। ਬਸ ਮੈਂ ਤਾਂ ਮੈਨੂੰ ਮੇਰਾ ਪੋਤਾ ਮਿਲ ਜੇ, ਮੇਰੀ ਆਤਮਾ ਠੰਡੀ ਹੋ ਜੇ। ਵੀਡੀਓ ਬਣਾ ਕੇ ਗਿਆ, ਦੋਨੇ ਮਾਵਾਂ ਧੀਆਂ ਦਾ ਨਾਂ ਲੈ ਕੇ ਗਏ, ਸਹੁਰੇ ਦਾ ਨਾਂ ਲੈਤਾ। ਸਹੁਰਾ ਵਿੱਚ ਵਿਚਾਰੇ ਆਉਂਦਾ ਨਹੀਂ ਸੀ ਵਿਚਾਰਾ, ਸਹੁਰਾ ਭਗਤ ਬੰਦਾ ਸੀ, ਸਾਲਾ ਵੀ ਭਗਤ ਸੀਗਾ। ਬਸ ਦੋਨੇ ਮਾਵਾਂ ਧੀਆਂ ਤੇ ਕਾਰਵਾਈ ਹੋਵੇ, ਅਸੀਂ ਉਹਨਾਂ ਦੇ ਨਾਂ ਧਰਾਂਗੇ। ਮੇਰਾ ਪੁੱਤ ਵੀ ਧਰ ਕੇ ਗਿਆ ਤੇ ਮੈਂ ਵੀ ਕਹਿੰਦੀ ਹਾਂ, ਮੁੰਡਾ ਵੀਡੀਓ ਬਣਾ ਕੇ ਗਿਆ ਗਾ। ਤੇ ਬਸ ਆਹੀ ਬੇਨਤੀ, ਮੇਰਾ ਪੋਤਾ ਮਿਲ ਜੇ ਮੈਨੂੰ, ਮੇਰੀ ਆਤਮਾ ਠੰਡੀ ਹੋ ਜੇ। ਉਹਨਾਂ ਚਿਰ ਮੇਰੇ ਕਾਲਜੇ ਦੀ ਅੱਗ ਨਹੀਂ ਬੁਝਦੀ ਜਿੰਨਾ ਚਿਰ ਮੇਰਾ ਪੋਤਾ ਨਹੀਂ ਮੈਨੂੰ ਮਿਲਦਾ। ਮੈਂ ਸਾਡਾ ਇੱਕੋ ਇੱਕੋ ਸਹਾਰਾ ਰਹਿ ਗਿਆ ਉਹੀ। ਜੇ ਸਾਨੂੰ ਸਾਡਾ ਫਤਿਹ ਮਿਲ ਗਿਆ ਸਾਨੂੰ ਤਾਂ ਤਾਂ ਸਾਡੀ ਜ਼ਿੰਦਗੀ ਹੈਗੀ ਗਾਹਾਂ, ਨਹੀਂ ਬਸ ਸਾਡੀ ਜ਼ਿੰਦਗੀ ਵੀ ਖਤਮ ਹੈ, ਅਸੀਂ ਵੀ ਖਤਮ ਆ ਬਸ ਇਹ ਤੋਂ ਬਾਅਦ ਆਹੀ ਬਸ।
ਬਲੌਰ ਸਿੰਘ ਨਾਮ ਹੈ ਜੀ ਮੇਰਾ, ਪਿੰਡ ਫਤਿਹਗੜ੍ਹ ਛੰਨਾ ਜੀ। ਮੇਰੇ ਬੇਟਾ ਵਿਆਹ ਸੀ ਜੀ ਮੀਮ ਸੇ, ਉਹਨਾਂ ਨੇ ਬਹੁਤ ਪਰੇਸ਼ਾਨ ਕਰਿਆ ਜੀ ਦੋ ਹਜ਼ਾਰ ਵੀਹ ਤੋਂ ਲਾ ਕੇ ਜੀ। ਉਹ ਪਰੇਸ਼ਾਨੀ ਕਰਕੇ ਮੇਰਾ ਬੇਟਾ ਦੁਨੀਆ ਤੋਂ ਚਲਿਆ ਗਿਆ ਜੀ। ਉਹਨਾਂ ਨੇ ਵੀਹ ਲੱਖ ਦੇ ਸੀ ਪੰਚਾਇਤਾਂ ਬਹਾਈਆਂ ਬਹੁਤ ਵਾਰੀ, ਉਹਨਾਂ ਨੇ ਕੋਈ ਸਾਨੂੰ ਰਾਹ ਨਹੀਂ ਦਿੱਤਾ ਜੀ। ਜਿਹੜੇ ਮੇਰੀ ਨੂੰਹ ਦੀ ਮਾਂ ਗੀ, ਉਹਨੇ ਸਾਨੂੰ ਬਹੁਤ ਪਰੇਸ਼ਾਨ ਕਰਿਆ ਜੀ। ਵੀਹ ਲੱਖ ਰੁਪਏ ਦੀ ਮੰਗ ਕਰਦੇ ਸੀ ਹੱਥੋਂ ਜੀ, ਡੂਢ ਕਿੱਲਾ ਸਾਡੇ ਕੋਲ ਵਾਹਣ ਦਾ ਜੀ। ਇਹ ਵੀਹ ਲੱਖ ਦੇ ਉਸ ਕਾਰਨ ਮੇਰਾ ਬੇਟਾ ਦੁਨੀਆ ਤੋਂ ਚਲਿਆ ਗਿਆ ਜੀ। ਮੈਂ ਕਿੱਥੋਂ ਦੇਊਂਗਾ ਡੂਢ ਕਿੱਲਾ ਮੇਰੇ ਕੋਲ ਵਾਹਣ ਦਾ? ਇਸ ਕਰਕੇ ਸਾਨੂੰ ਬਹੁਤ ਪਰੇਸ਼ਾਨ ਕਰਿਆ ਜੀ। ਅਸੀਂ ਮੰਗ ਕਰਦੇ ਜੀ, ਮੇਰਾ ਪੋਤੇ ਨੂੰ ਵੀ ਖਤਰਾ ਜੀ, ਮੇਰਾ ਪੋਤਾ ਮੈਨੂੰ ਮਿਲ ਜੇ, ਮੇਰਾ ਅੱਧਾ ਦੁੱਖ ਹੋ ਜੇ ਜੀ। ਮੇਰਾ ਪੋਤਾ ਮੈਨੂੰ ਮਿਲ ਜੇ, ਪੋਤਾ ਮੇਰਾ ਚਲਿਆ ਗਿਆ ਜੀ ਮੇਰੇ ਕੋਲੋਂ। ਮੇਰੇ ਪੋਤੇ ਨੂੰ ਵੀ ਖਤਰਾ ਜੀ, ਪੋਤਾ ਵੀ ਨਾ ਚਲਿਆ ਜਾਵੇ ਕਿਤੇ। ਜੇ ਸਾਨੂੰ ਮਿਲ ਜੇ, ਅਸੀਂ ਪਾਲ ਪਲੋਸਣ ਕਰੀਏ ਜੀ, ਇਹਨੂੰ ਪੜ੍ਹਾਈਏ ਲਿਖਾਈਏ ਜੀ, ਸਾਡੀ ਆਤਮਾ ਠੰਡੀ ਹੋਏ ਜੀ। ਇਸ ਕਰਕੇ ਅਸੀਂ ਬਹੁਤ ਪਰੇਸ਼ਾਨ ਆ ਜੀ। ਮੇਰਾ ਇਕੱਲਾ ਬੇਟਾ ਸੀ ਜੀ, ਉਹ ਪਰੇਸ਼ਾਨ ਸੀ ਸਹੁਰਿਆਂ ਕੰਨੀਓਂ ਅਤੇ ਉਹਨੇ ਸਾਡੇ ਸਹੁਰਿਆਂ ਨੇ ਬਹੁਤ ਪਰੇਸ਼ਾਨ ਕਰਿਆ ਜੀ। ਮਤਲਬ ਜੀ ਉਹਨੇ ਤੋਂ ਖੁਦਕੁਸ਼ੀ, ਉਹ ਤੋਂ ਬਾਅਦ ਵੀਡੀਓ ਬਣਾ ਕੇ ਗਿਆ ਜੀ ਅਤੇ ਉਹ ਆਪ ਆਪਦੇ ਘਰਾਂ ਵਾਲੇ ਦੇ ਅਤੇ ਆਪਦੀ ਸੱਸ ਦਾ ਨਾਂ ਧਰ ਗਿਆ ਜੀ। ਇਸ ਕਰਕੇ ਉਹ ਆਪ ਖੁਦਕੁਸ਼ੀ ਕਰ ਗਿਆ ਜੀ। ਇਸ ਤਰ੍ਹਾਂ ਸਾਨੂੰ ਇਨਸਾਫ ਮਿਲ ਜੇ ਜੀ, ਸਾਡੇ ਪੋਤਾ ਦਾ ਖਤਰਾ ਜੀ ਸਾਨੂੰ, ਵੀ ਸਾਨੂੰ ਸਾਡਾ ਪੋਤਾ ਸਾਨੂੰ ਮਿਲ ਜੇ ਜੀ।
ਬਲੌਰ ਸਿੰਘ ਛੰਨਾ ਜੀ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਬਲਾਕ ਪ੍ਰਧਾਨ ਬਰਨਾਲਾ ਜੀ। ਜੋ ਪਿਛਲੇ ਦਿਨਾਂ ਦੇ ਵਿੱਚ ਹੀ ਸਾਡੇ ਪਿੰਡ ਦਾ ਸਾਡਾ ਬੇਟਾ ਗੁਰਦਾਸ ਨੇ ਸਪਰੇਅ ਪੀ ਕੇ, ਜ਼ਹਿਰੀਲੀ ਦਵਾਈ ਪੀ ਕੇ ਆਤਮ ਹੱਤਿਆ ਕੀਤੀ ਹੈ। ਬਹੁਤ ਮਾੜੀ ਗੱਲ ਹੋਈ ਹੈ। ਉਹਦੇ ਇਨਸਾਫ ਲਈ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਮੰਗ ਵੀ ਕੀਤੀ ਜਾ ਰਹੀ ਹੈ ਵੀ ਜਿਹੜੇ ਦੋਸ਼ੀ ਉਹਨਾਂ 'ਤੇ ਪਰਚਾ ਦਰਜ ਹੋਇਆ ਮਾਵਾਂ ਧੀਆਂ 'ਤੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਉਦੋਂ ਪਹਿਲਾਂ ਲਗਾਤਾਰ ਇਹਨਾਂ ਦਾ ਝਗੜਾ ਚੱਲਦਾ ਆ ਰਿਹਾ ਸੀ। ਪੰਚਾਇਤਾਂ ਪਈਆਂ, ਰਿਸ਼ਤੇਦਾਰ ਪਏ, ਜਥੇਬੰਦੀ ਵੀ ਗਈ, ਸੰਗਰੂਰ ਦੀ ਟੀਮ ਵੀ ਗਈ। ਬਹੁਤ ਸਮਝਾਇਆ ਸੀ, ਘਰੇ ਜਾ ਕੇ ਚਾਰ ਪੰਜ ਘੰਟੇ ਲਾ ਕੇ ਆਏ ਹਾਂ ਵੀ ਚੰਗਾ ਹੁੰਦਾ ਆਪਦੇ ਘਰੇ, ਧੀਆਂ ਕਿਸੇ ਦੇ ਘਰੇ ਨਹੀਂ ਸੋਹਣੀਆਂ ਹੁੰਦੀਆਂ ਆਪਦੇ, ਆਖਰ ਨੂੰ ਘਰੇ ਜਾਣਾ ਹੀ ਪੈਂਦਾ ਆਪਦੇ। ਪਰ ਉਹਦੀ ਜਿਹੜੀ ਮਾਤਾ ਸੀ ਉਹ ਨਹੀਂ ਮੰਨੀ। ਉਹ ਕਹਿੰਦੀ ਸੀ ਮੈਂ ਇੱਥੇ ਕੋਠੀ ਪਾ ਕੇ ਰੱਖੂੰਗੀ। ਇਹਨਾਂ ਦੇ ਇੱਕੋ ਹੀ ਬੇਟਾ ਸੀ। ਘਰੇ ਬਹੁਤ ਵਧੀਆ ਪਰਿਵਾਰ ਹੈ, ਵਧੀਆ ਚੱਲ ਰਿਹਾ ਸੀ ਗੁਜ਼ਾਰਾ ਇਹਨਾਂ ਦਾ, ਡੇਢ ਕਿੱਲਾ ਵਾਹਣ ਦਾ ਇਹਨਾਂ ਕੋਲੇ। ਉਹ ਸਮਝਾਉਣ ਦੇ ਬਾਵਜੂਦ ਵੀ ਕਿਸੇ ਸਮਝ 'ਤੇ ਨਹੀਂ ਆਈ ਮਾਤਾ। ਸੋ ਲਗਾਤਾਰ ਉਹਨਾਂ ਨੂੰ ਟਾਰਚ ਕੀਤਾ ਜਾ ਰਿਹਾ ਸੀ। ਇਸ ਕਰਕੇ ਹੁਣ ਸਾਨੂੰ ਪਤਾ ਲੱਗਿਆ ਪਰਿਵਾਰ ਤੋਂ ਵੀ ਪਿਛਲੇ ਦਿਨਾਂ ਦੇ ਵਿੱਚ ਕੋਈ ਇਹਨਾਂ ਦਾ ਕੋਈ ਅੱਡ ਬੈਠਕ ਹੋਈ ਸੀ, ਕੋਈ ਪੰਚਾਇਤ ਹੋਈ ਸੀ, ਕੋਈ ਹੋਰ ਬੰਦਿਆਂ ਨੂੰ ਪਾ ਕੇ ਵਿੱਚ। ਉਹ ਕਹਿੰਦੇ ਸੀ ਸਾਨੂੰ ਵੀਹ ਪੱਚੀ ਲੱਖ ਰੁਪਈਆ ਦਿਓ ਜਾਂ ਸਾਡੇ ਜ਼ਮੀਨ ਅੱਧੀ ਨੌ ਕਰਾਓ। ਕਹਿੰਦੀ ਬੇਟਾ ਮੈਂ ਫੇਰ ਵੀ ਨਹੀਂ ਦੇਣਾ। ਜਾਣੀ ਸਿਉਣੇ ਵਰਗਾ ਪੁੱਤ ਇੱਕ ਤਾਂ ਚਲਾ ਗਿਆ ਘਰੋਂ, ਇੱਕ ਨੌ ਸਾਲ ਦੀ ਉਮਰ ਹੋਣ ਵਾਲੀ ਹੈ ਮੁੰਡੇ ਨੂੰ, ਅੱਠਵਾਂ ਪੂਰਾ ਹੋ ਕੇ ਉਹ ਵਿੱਚ ਉਹਨਾਂ ਕੋਲੇ ਹੈ। ਉਹਨਾਂ ਦੀ ਗ੍ਰਿਫਤਾਰੀ ਬਾਰੇ ਮੰਗ ਹੈ ਸਾਡੀ, ਕੇਸ ਦਰਜ ਹੋਇਆ ਉਹਨਾਂ ਦੇ ਉੱਤੇ।
ਸੋ ਇਹ ਲਗਾਤਾਰ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ, ਇਹ ਮੰਦਭਾਗੀਆਂ ਗੱਲਾਂ ਨੇ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤਾਂ ਹਮੇਸ਼ਾ ਹੀ ਲੋਕਾਂ ਨੂੰ ਸਮਝਾਉਂਦੀ ਹੈ, ਸਾਡੀਆਂ ਚਾਹੇ ਧੀਆਂ ਨੇ ਚਾਹੇ ਕੁੜੀਆਂ ਨੇ, ਵੀ ਆਪਦੇ ਘਰੇ ਸਹੁਰਿਆਂ ਦੇ ਘਰੇ ਠੀਕ ਹੁੰਦਾ। ਸੋ ਠੀਕ ਆ, ਸਾਡੀ ਉਹ ਭੈਣ, ਉਹਦੀ ਜਿਹੜੀ ਮਾਂ ਸੀ ਉਹ ਕੁੜੀ ਦੀ, ਉਹ ਨਹੀਂ ਸਮਝੀ। ਦੇਖੋ ਘਟਨਾ ਕਿੱਡੀ ਵਾਪਰ ਗਈ, ਇੱਕ ਛਾਉਣੇ ਵਰਗਾ ਪੁੱਤ ਚਲਾ ਗਿਆ, ਇੱਕੋ ਹੀ ਪੁੱਤ ਸੀ ਇਹਨਾਂ ਦਾ, ਇਕੱਲਾ ਹੀ ਬੇਟਾ ਸੀ, ਗਾਹਾਂ ਪੋਤਾ ਨਹੀਂ ਹੱਥ ਲੱਗ ਰਿਹਾ। ਸੋ ਭੱਜੇ ਹੋਏ ਨੇ ਘਰੋਂ। ਅਧਿਕਾਰੀਆਂ ਨਾਲ ਗੱਲ ਹੋਈ ਹੈ ਵੀ ਅਸੀਂ ਉਹਨੂੰ ਗ੍ਰਿਫਤਾਰ ਕਰ ਰਹੇ ਹਾਂ। ਅੱਜ ਵੀ ਮੈਂ ਗੱਲ ਕੀਤੀ ਹੈ ਵੀ ਉਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ, ਇਹ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਸਾਡੀ ਇਹੀ ਮੰਗ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ। ਸੋ ਸਮਝਣ ਦੇ ਬਾਵਜੂਦ ਵੀ ਉਹ ਸਮਝ ਨਹੀਂ ਸਕੇ, ਸੋ ਫਰਾਰ ਹੋਏ ਹੋਏ ਨੇ। ਸਾਡੀ ਮੰਗ ਹੈ ਜਲਦੀ ਤੋਂ ਜਲਦੀ ਹਲਕਾ ਜਿਹੜਾ ਸਾਡੇ ਥਾਣਾ ਧਨੌਲਾ ਦੇ ਇੰਚਾਰਜ ਨੇ, ਉਹਨਾਂ ਨੂੰ ਬੇਨਤੀ ਕੀਤੀ ਅਸੀਂ ਅਤੇ ਤੁਹਾਡੇ ਮਾਧਿਅਮ ਰਾਹੀਂ।
ਇਹਦੇ ਵਿੱਚ ਇੱਕ ਨੌਜਵਾਨ ਜਿਸ ਦਾ ਨਾਂ ਗੁਰਦਾਸ ਸਿੰਘ son of Balaur Singh ਸੀ, ਫਤਿਹ ਛੰਨਾ ਦਾ ਸੀਗਾ। ਇਸ ਨੇ ਸਤਾਈ ਤਰੀਕ ਨੂੰ ਦਵਾਈ ਪੀ ਲਈ ਸੀ, ਜਿਸ ਕਰਕੇ ਅਠਾਈ ਤਰੀਕ ਨੂੰ ਇਹਦੀ ਮੌਤ ਹੋਣ ਉਪਰੰਤ ਉਨੱਤੀ ਉਨੱਤੀ ਤਰੀਕ ਨੂੰ ਥਾਣਾ ਧਨੌਲਾ ਵਿਖੇ ਅਠਾਨਵੇਂ ਨੰਬਰ ਮੁਕੱਦਮਾ ਅਧੀਨ ਧਾਰਾ ਇੱਕ ਸੌ ਅੱਠ, ਤਿੰਨ ਸੌ ਇਕਵੰਜਾ ਤਿੰਨ ਤੇ ਤਿੰਨ ਬਟਾ ਪੰਜ ਬੀ ਐਨ ਐਸ ਦੇ ਅਧੀਨ ਦਰਜ ਕੀਤਾ ਗਿਆ ਹੈ। ਦਰਜ ਕਰਕੇ ਮੁੱਢਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਇਹ ਇਹ ਮੁਕੱਦਮਾ ਉਸ ਦੀ ਪਤਨੀ ਨਵਦੀਪ ਕੌਰ ਉਰਫ ਨਵੀ ਅਤੇ ਉਸ ਦੀ ਸੱਸ ਦਲਜੀਤ ਕੌਰ ਪਤਨੀ ਲక్ష్ਮਣ ਸਿੰਘ ਦੇ ਬਰਖਲਾਫ ਦਰਜ ਹੋਇਆ ਹੈ। ਇਹਨਾਂ ਨੂੰ ਫੜਨ ਲਈ ਰੇਡਾਂ ਕੀਤੀਆਂ ਜਾ ਰਹੀਆਂ ਨੇ। ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਦੀ ਤਕਮੀਲ ਪੂਰੀ ਕੀਤੀ ਜਾਵੇ। ਅੱਜ ਵੀ ਇਸ ਵਿੱਚ ਰੇਡ ਕੀਤਾ ਗਿਆ। ਹਾਂ, ਮ੍ਰਿਤਕ ਮਰਨ ਤੋਂ ਪਹਿਲਾਂ, ਦਵਾਈ ਪੀਣ ਤੋਂ ਪਹਿਲਾਂ ਇਸ ਨੇ ਇੱਕ ਵੀਡੀਓ ਵਾਇਰਲ ਕੀਤੀ ਸੀਗੀ, ਜਿਸ ਵੀਡੀਓ ਦੇ ਆਧਾਰ ਤੇ ਹੀ ਇਹ ਮੁਕੱਦਮਾ ਉਹਦੇ ਮੁੰਡੇ ਦੇ ਪਿਓ ਤੇ ਬਿਆਨ ਤੇ ਦਰਜ ਹੋਇਆ ਹੈ।